ਮਿੱਤਰੋ, ਅੱਜ ਇੱਕੀ ਨਵੰਬਰ ਦੋ ਹਜ਼ਾਰ ਪੱਚੀ ਤੇ ਅੱਜ ਬੈਰਗਾਮੋ ਵਿਖੇ ਬਰਫ਼ਬਾਰੀ ਸ਼ੁਰੂ ਹੋ ਗਈ ਹੈ। ਦੇਖੋ ਨਜ਼ਾਰਾ ਬਰਫ਼ ਪੈਣ ਦਾ। ਛੱਤਾਂ ਚਿੱਟੀਆਂ ਕਰ ਦਿੱਤੀਆਂ, ਮੱਠੀ ਮੱਠੀ ਬਰਫ਼ ਡਿੱਗਦੀ ਆ, ਧਰਤੀ ਚਿੱਟੀ ਕਰਤੀ, ਗੱਡੀਆਂ ਬਰਫ਼ ਦੇ ਨਾਲ ਢੱਕ ਹੋਣ ਡਈਆਂ। ਮੱਠੀ ਮੱਠੀ ਬਰਫ਼ ਪੈ ਰਹੀ ਹੈ ਤੇ ਠੰਡ ਕਾਫੀ ਵੱਧ ਗਈ ਹੈ। ਅਜਿਹੇ ਵਿੱਚ ਕੰਮਾਂ ਕਾਰਾਂ 'ਤੇ ਗੱਡੀਆਂ ਵਿੱਚ ਜਾਣ ਵਾਲਿਆਂ ਲਈ ਠੀਕ ਹੈ, ਪਰ ਜਿਹੜੇ ਸਾਈਕਲਾਂ 'ਤੇ ਜਾਂਦੇ ਉਹਨਾਂ ਨੂੰ ਬੜੀ ਸਾਵਧਾਨੀ ਵਰਤਣ ਦੀ ਲੋੜ ਹੈ, ਕਿਉਂਕਿ ਬਰਫ਼ 'ਤੇ ਤਿਲਕਣ ਬਾਜੀ ਹੋ ਜਾਂਦੀ ਹੈ। ਅਤੇ ਮਿੱਤਰੋ, ਹਿਸਾਬ ਨਾਲ ਕੰਮ 'ਤੇ ਆਉਣਾ ਜਾਣਾ ਧਿਆਨ ਨਾਲ। ਦੇਖੋ ਬਰਫ਼ਬਾਰੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਸ਼ੁਕਰੀਆ ਜੀ, ਧੰਨਵਾਦ। Good morning.